ਹਾਂਜੀ, ਮੇਰਾ ਨਾਮ ਜੀ ਸਰਬਜੀਤ ਸਿੰਘ ਆ। ਆਪਾਂ ਜੀ ਜੰਮੂ ਜਾ ਰਹੇ ਹਾਂ। ਮੈਂ ਬੇਸਿਕਲੀ ਬਿਲੋਂਗ ਜੰਮੂ ਤੋਂ ਹੀ ਕਰਦਾ ਵਾਂ ਤੇ ਆਪਾਂ ਜਾਂਦੇ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਹਾਂ ਅੰਮ੍ਰਿਤਸਰ ਮੱਥਾ ਮੁੱਥਾ ਟੇਕਣ ਲਈ ਦਰਬਾਰ ਸਾਹਿਬ।
ਗੱਲ ਕੀਤੀ ਗੱਲ ਕੀਤੀ ਹੈ, ਪਹਿਲਾਂ ਕਿਰਾਇਆ ਕਿੰਨਾ ਸੀ ਬੱਸ ਦਾ ਤੇ ਹੁਣ ਕਿੰਨਾ ਕਿਰਾਇਆ ਲੱਗ ਰਿਹਾ ਜੀ?
ਹਾਂਜੀ। ਪਹਿਲੇ ਜੀ ਦੇਖੋ ਜੀ, ਪਹਿਲੇ 200-250 ਤੇ ਆਪਾਂ ਜਦੋਂ ਚਲੇ ਹਾਂ, 200 ਸਮਥਿੰਗ ਚਲੇ ਹਾਂ, ਫਿਰ ਆਸਤੇ ਆਸਤੇ 250 ਪਹੁੰਚ ਗਿਆ, ਫਿਰ 265, ਹੁਣ 300 ਸਮਥਿੰਗ ਚਲਾ ਗਿਆ ਤੇ ਬਸ ਦਿਨੋਂ ਦਿਨ ਵੱਧ ਹੀ ਰਿਹਾ। ਹਾਂ, ਮੁਸ਼ਕਿਲ ਹੈ ਜੀ, ਸਹੂਲਤ ਤੇ ਕੋਈ ਹੈਗੀ ਨਹੀਂ।
ਮੁਸ਼ਕਲ ਕਿੰਨੀ ਕੁ ਹੁੰਦੀ ਹੈ ਜੀ?
ਭਾਜੀ ਦੇਖ ਲਓ ਜੀ, ਆਮ ਬੰਦੇ ਵਾਸਤੇ ਤਾਂ ਬਹੁਤ ਮੁਸ਼ਕਿਲ ਆ ਜੀ। ਜਿੱਦਾਂ ਕਿ ਜਿਹੜਾ ਦਿਹਾੜੀਦਾਰ ਬੰਦਾ, ਉਹਨੂੰ ਫੈਮਿਲੀ ਲੈ ਕੇ ਜੇ ਕਿਤੇ ਜਾਣਾ ਪਏ ਬੱਸ ਤੇ ਉਹਦਾ ਹੀ ਚਲੋ ਤਿੰਨ ਚਾਰ ਦਿਹਾੜੀਆਂ ਉਹਦੀਆਂ ਇੱਥੇ ਲੱਗ ਗਈਆਂ ਤੇ ਫਿਰ ਉਦੋਂ ਬਾਅਦ ਫਿਰ ਬੰਦਾ ਜਾ ਕੇ ਆਪਣੇ ਠਿਕਾਣੇ ਪੁੱਜੂਗਾ। ਇਸ ਕਰਕੇ ਪਰੇਸ਼ਾਨੀਆਂ ਤੇ ਆ ਰਹੀਆਂ ਨੇ, ਵਾਹਵਾ ਆ ਰਹੀਆਂ ਨੇ।
ਲੱਗਦਾ ਨਹੀਂ ਸਰਕਾਰ ਨੇ ਇੱਕ ਪਾਸੇ ਜਨਾਨੀਆਂ ਨੂੰ ਕਿਰਾਇਆ ਫ੍ਰੀ ਕੀਤਾ ਤੇ ਬੰਦਿਆਂ ਨੂੰ ਡਬਲ ਕਰੀ ਜਾ ਰਹੇ ਆ?
ਹਾਂ, ਇਹ ਤੇ ਹੈਗਾ ਜੀ, ਇਹ ਤੇ ਹੈਗਾ। ਇਹ ਤੇ ਇੱਕ ਤਰਫੋਂ ਜਨਾਨੀਆਂ ਨੂੰ ਤੇ ਫ੍ਰੀ ਹੋ ਰਹੀ ਹੈ, ਬੰਦੇ ਦਾ ਵੀ ਕੋਈ ਸੋਚਣਾ ਚਾਹੀਦਾ ਗੌਰਮੈਂਟ ਨੂੰ। ਲੇਕਿਨ ਇੱਦਾਂ ਦਾ ਕੋਈ ਅਜੇ ਤੱਕ ਵਿਚਾਰ ਤੇ ਬਣਿਆ ਨਹੀਂ ਗੌਰਮੈਂਟ ਦਾ, ਤੇ ਪਿਸਣ ਤੇ ਬੰਦੇ ਨੇ ਹੀ ਹੋਣਾ ਵਾ ਜੀ। ਅੱਗੇ ਦੇਖੋ ਜੀ ਗੌਰਮੈਂਟ ਕੀ ਕਰਦੀ ਹੈ।
ਭਾਜੀ ਕੁਲਵੀਰ ਸਿੰਘ, ਕੁਲਵੀਰ ਸਿੰਘ, ਮੈਂ ਪੰਜਾਬ ਰੋਡ ਪਨਬਸ ਕੰਡਕਟਰ ਹਾਂ।
ਕਿੱਥੋਂ ਲੈ ਕੇ ਜਾਂਦੇ ਬੱਸ, ਕਿੱਧਰ ਨੂੰ ਜਾਂਦੀ ਤੁਹਾਡੀ ਬੱਸ?
ਪਠਾਨਕੋਟ ਮੈਂ ਅੰਮ੍ਰਿਤਸਰ ਆਉਣਾ, ਅੰਮ੍ਰਿਤਸਰੋਂ ਜੰਮੂ ਜਾਣਾ।
ਗੱਲ ਕੀਤੀ, ਕਿਰਾਇਆ ਜਿਹੜਾ ਵਧਿਆ, ਕੀ ਕਿਰਾਇਆ ਕਿੰਨਾ ਵਧਿਆ ਹੁਣ?
ਕਿਰਾਇਆ 30 ਰੁਪਏ ਵਧਿਆ ਜੀ।
ਪਠਾਨਕੋਟ ਤੱਕ?
ਪਠਾਨ ਜੰਮੂ ਪੂਰਾ, ਯਾਨੀ ਕਿ ਜੰਮੂ ਤੱਕ।
30 ਰੁਪਏ ਵਧਿਆ?
30 ਰੁਪਏ ਵਧਿਆ।
ਸਵਾਰੀਆਂ ਲੜਦੀਆਂ ਨਹੀਂ ਆ ਕੇ ਵੀ ਕਿਰਾਇਆ?
ਸਵਾਰੀਆਂ ਲੜੇ, ਬਹੁਤ ਲੜੇ ਕਰਦੀਆਂ।
ਕੀ ਕਹਿੰਦੀਆਂ?
ਸਵਾਰੀਆਂ ਕਿਰਾਇਆ ਕਹਿੰਦੀ ਕਿੱਦਾਂ ਵੱਧ ਗਿਆ, ਅਸੀਂ ਨਹੀਂ ਦੇਣਾ, ਇਹ ਬਹੁਤ ਬਹੁਤ ਕੁਝ ਬੋਲਦੀ।
ਸਿੰਘ ਜੀ।
ਕਿੱਥੇ ਲੈ ਕੇ ਜਾਂਦੇ ਬੱਸ ਇਹ?
ਇਹ ਅੰਮ੍ਰਿਤਸਰ ਤੋਂ ਚੀਮੇ ਤੱਕ ਜਾਂਦੀ ਹੈ ਜੀ।
ਗੱਲ ਕਰੀਏ ਜਿਹੜਾ ਕਿਰਾਇਆ ਵਧਿਆ, ਕਿੰਨਾ ਕਿਰਾਇਆ ਵਧ ਗਿਆ ਜੀ ਹੁਣ?
ਕਿਰਾਇਆ 23 ਪੈਸੇ ਪ੍ਰਤੀ ਕਿਲੋਮੀਟਰ ਮਿਲਦਾ ਜੀ।
ਇਹ ਦੱਸੋ ਵੀ ਜਲੰਧਰ ਪਹਿਲਾਂ ਕਿੰਨਾ
ਪਹਿਲਾਂ 110 ਸੀ, ਹੁਣ 135 ਹੈ ਜੀ।
ਤੇ ਲੁਧਿਆਣੇ?
ਲੁਧਿਆਣੇ ਪਹਿਲਾਂ 195 ਸੀ, ਹੁਣ 230 ਹੈ ਜੀ।
ਜੇ ਹੁਣ ਸਵਾਰੀਆਂ ਲੜਦੀਆਂ ਵੀ ਕਿਰਾਇਆ ਵਧ ਗਿਆ?
ਸਵਾਰੀਆਂ ਚਲੋ ਇਤਰਾਜ਼ ਤਾਂ ਕਰਦੀ ਹੈ, ਜੋ ਸਰਕਾਰ ਨੇ ਕਰਿਆ ਉਹਦਾ ਮਨਜ਼ੂਰ ਸਭ ਨੂੰ ਕਰਨਾ ਪੈਂਦਾ ਨਾ।
ਜੀ, ਮੇਰਾ ਨਾਮ ਤਰੁਣ ਹੈ ਜੀ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ ਤੇ ਮੈਂ ਚੰਡੀਗੜ੍ਹ ਜਾ ਰਿਹਾ। ਪਹਿਲਾਂ ਕਿਰਾਇਆ ਜੀ 650 ਰੁਪਏ ਸੀ, ਹੁਣ 755 ਰੁਪਏ ਹੋ ਗਿਆ ਜੀ, ਸਿੱਧਾ 105 ਰੁਪਏ ਵੱਧ ਗਿਆ ਰੇਟ।
ਮੁਸ਼ਕਲ ਆਂਦੀ ਹੈ ਜੀ?
ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਜੀ। ਇਹੀ ਤੇ ਵੀਕਲੀ ਆਉਣਾ ਹੁੰਦਾ ਹੈ, ਹਰ ਵੀਕਲੀ ਅੰਮ੍ਰਿਤਸਰ ਆਉਣਾ ਹੁੰਦਾ, ਚੰਡੀਗੜ੍ਹ ਜਾਣਾ ਹੁੰਦਾ ਤੇ ਬਹੁਤ ਦਿੱਕਤ ਆ ਰਹੀ ਜੀ ਇਸ ਰਿਗਾਰਡਿੰਗ।
ਇੱਕ ਪਾਸੇ ਤੇ ਪੰਜਾਬ ਸਰਕਾਰ ਨੇ ਲੇਡੀਜ਼ ਵਾਸਤੇ ਕਿਰਾਇਆ ਫ੍ਰੀ ਕੀਤਾ ਹੋਇਆ ਤੇ ਜੈਂਟਸ ਨੂੰ ਕਿਰਾਇਆ ਲਗਾ ਰਹੇ ਆ। ਹੋਣਾ ਨਹੀਂ ਚਾਹੀਦਾ ਵੀ ਲੇਡੀਜ਼ ਨੂੰ ਲਗਾ ਕੇ ਜਿਹੜਾ ਕਿਰਾਇਆ ਵਧਾਉਂਦੇ, ਉਹ ਨਾ ਵਧਾਉਂਦੇ ਫਿਰ?
ਜੀ, ਬਿਲਕੁਲ ਸਹੀ ਗੱਲ ਹੈ। ਲੇਡੀਜ਼ ਨੂੰ ਤੁਸੀਂ ਫ੍ਰੀ ਦੇ ਰਹੇ ਹੋ, ਚਲੋ ਕੋਈ ਗੱਲ ਨਹੀਂ, ਪਰ ਜੈਂਟਸ ਵਾਸਤੇ ਵੀ ਕੁਝ ਸੋਚੋ ਥੋੜ੍ਹਾ, ਉਹਨਾਂ ਨੂੰ ਜੈਨੂਅਨ ਰੇਟ ਕਰਨਾ ਚਾਹੀਦਾ। ਡੇਲੀ ਆਉਣ ਜਾਣ ਵਾਲਿਆਂ ਨੂੰ ਜਾਂ ਵੀਕਲੀ ਆਉਣ ਜਾਣ ਵਾਲਿਆਂ ਨੂੰ ਬੜੀ ਦਿੱਕਤ ਹੁੰਦੀ ਹੈ ਜੀ ਇਸ ਰਿਗਾਰਡਿੰਗ।
ਹੁਣ ਤੁਸੀਂ ਸਫ਼ਰ ਰੋਜ਼ਾਨਾ ਕਰਦੇ, ਕਿੰਨਾ ਕੁ ਫਰਕ ਪਊਗਾ ਫਿਰ ਇਸ ਤੁਹਾਡੀ ਗੱਲ ਕੀਤੀ ਜਾਵੇ?
ਜੀ, ਬਹੁਤ ਜ਼ਿਆਦਾ ਜੀ, ਮਹੀਨੇ ਦੇ ਵੇਖਿਆ ਜਾਏ ਤਾਂ 3-4 ਹਜ਼ਾਰ ਦਾ ਐਕਸਟਰਾ ਖਰਚਾ ਪੈ ਗਿਆ ਜੀ ਤੇ ਉਹ ਬਹੁਤ ਜ਼ਿਆਦਾ।
ਕੋਈ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਅਪੀਲ ਤਾਂ ਇਹੀ ਕਰਨਾ ਚਾਹੁੰਦਾ, ਅਸੀਂ ਤਾਂ ਸੋਚ ਰਹੇ ਹਾਂ ਕਿ ਕਿਰਾਇਆ ਘਟੇਗਾ ਜੀ। 650 ਪਹਿਲਾਂ ਸੀ ਤੇ ਇਹਨਾਂ ਨੇ ਘਟਾਉਣ ਦੀ ਜਗ੍ਹਾ ਹੋਰ ਵਧਾ ਦਿੱਤਾ ਜੀ, ਤੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ ਹੈ ਪ੍ਰਾਈਵੇਟ ਜੋਬ ਵਾਸਤੇ।